ਜਦੋਂ ਸਤਵੇਂ ਪਾਤਸ਼ਾਹ ਜੀ ਗੁਰੂ ਹਰਰਾਏ ਸਾਹਿਬ ਜੀ ਦੇ ਸਮੇਂ ਤੇ ਕਾਲ ਪੈ ਗਿਆ ਸੀ, ਕਾਲ, ਕਿਤੇ ਖਾਣ ਲਈ ਨਹੀਂ ਸੀ ਮਿਲਦਾ, ਤੇ ਗੁਰੂ ਹਰਰਾਏ ਸਾਹਿਬ ਜੀ ਨੇ ਹੁਕਮਨਾਮਾ ਜਾਰੀ ਕਰ ਦਿੱਤਾ ਸੀ, ਅੱਜ ਤੋਂ ਮੇਰਾ ਖਾਲਸਾ ਚੁੱਪ ਚਪੀਤੇ ਨਹੀਂ ਖਾਏਗਾ ਕਿਤੇ। ਜਦੋਂ ਪ੍ਰਸ਼ਾਦਾ ਤਿਆਰ ਕਰੇਗਾ, ਨਗਾਰਾ ਵਜਾਏਗਾ, ਨਗਾਰਾ ਵਜਾ ਕੇ ਕਹੇਗਾ, ਉਹ ਗੁਰੂ ਕਾ ਲੰਗਰ ਤਿਆਰ ਹੈ, ਜੇ ਕਿਸੇ ਨੇ ਛਕਣਾ ਹੈ ਤੇ ਆਜੋ। ਪਿਆਰਿਓ, ਕਿੱਡੀ ਖੂਬਸੂਰਤ ਗੱਲ ਹੈ। ਅਸਾਮ ਵੱਲ ਅਸੀਂ ਯਾਤਰਾ ਕਰ ਰਹੇ ਸੀ ਤਿੰਨ ਸਿੰਘ। ਇੱਕ ਦਿਨ ਅਸੀਂ ਨਾ ਇੱਕ ਟੀ ਐਸਟੇਟ ਸੀਗੀ ਅਸਾਮ ਵੱਲ, ਤੁਹਾਨੂੰ ਪਤਾ ਚਾਹ ਦੇ ਮਸ਼ਹੂਰ ਹੈ, ਟੀ ਐਸਟੇਟ ਦੇ ਬਾਹਰ ਗੱਡੀ ਖੜੀ ਕੀਤੀ ਵੱਡੇ ਬੋਰਡ ਜੇ ਦੇ ਥੱਲੇ। ਗਿਆਰਾਂ ਕੁ ਵਜੇ ਦਾ ਸਮਾਂ, ਗਰਮੀ ਵੀ ਸੀ, ਤੇ ਜਦੋਂ ਪ੍ਰਸ਼ਾਦਾ ਤਿਆਰ ਹੋਇਆ ਤੇ ਸਾਡੇ ਨਾਲ ਦੇ ਭਾਜੀ ਕਹਿੰਦੇ ਕਹਿੰਦੇ ਖਾਲਸੇ ਦਾ ਨਿਯਮ ਹੈ ਜਦੋਂ ਪ੍ਰਸ਼ਾਦਾ ਤਿਆਰ ਹੋ ਜੇ ਆਵਾਜ਼ਾਂ ਦੇਣਾ ਹੈ, ਭਾਈ ਗੁਰੂ ਕਾ ਲੰਗਰ ਤਿਆਰ ਹੈ, ਕਿਸੇ ਨੇ ਛਕਣਾ ਤੇ ਛਕ ਲਓ। ਅਸੀਂ ਸਿੰਘ ਨੂੰ ਕਿਹਾ ਮਾਰ ਫਿਰ ਆਵਾਜ਼ਾਂ। ਪਿਆਰਿਓ, ਇੱਕ ਨਾ ਬੜੇ ਮਾੜਕੂ ਜੇ ਸਰੀਰ ਵਾਲਾ ਪੈਂਤੀ ਚਾਲੀ ਸਾਲ ਦੀ ਉਮਰ ਦਾ ਇੱਕ ਅੱਧਖੜ ਜੀ ਉਮਰ ਦਾ ਆ ਗਿਆ ਵੀਰ ਆ ਗਿਆ, ਤੇ ਜਦੋਂ ਪ੍ਰਸ਼ਾਦੇ ਪਰੌਂਠੇ ਪੱਕ ਰਹੇ ਸੀ ਉਹਨਾਂ ਨੇ ਮੈਨੂੰ ਵੀ ਦੇ ਤੇ ਉਹਨੂੰ ਵੀ ਦੇਣ ਲੱਗ ਪਏ। ਅਸੀਂ ਦੋਵੇਂ ਪੈਰਾਂ ਭਰਨੇ, ਬੈਠਣ ਲਈ ਥਾਂ ਨਹੀਂ ਸੀ, ਪੈਰਾਂ ਭਰਨੇ ਬੈਠੇ ਹੋਏ ਆ। ਉਹ ਮੇਰੇ ਸਾਹਮਣੇ ਬੈਠਾ ਛਕ ਰਿਹਾ, ਮੈਂ ਵੀ ਉਹਦੇ ਸਾਹਮਣੇ, ਤੇ ਮੈਂ ਨਾ ਉਹਦੇ ਵੱਲ ਹੀ ਦੇਖੀ ਜਾ ਰਿਹਾ ਵੀ ਇਹਦੇ ਅੰਦਰ ਕੀ ਖੇਡ ਵਰਤੀ। ਪਹਿਲਾਂ ਤੇ ਪੰਜਾਬੀ ਚ ਆਵਾਜ਼ ਦਿੱਤੀ ਹੈ, ਦਾਤਾ ਜਾਣੇ ਇਹਨੂੰ ਸਮਝ ਕਿੰਨੀ ਕੁ ਆਈ ਹੈ ਅਸਾਮ ਦੇ ਵਿੱਚ, ਪਰ ਇਹ ਆਇਆ ਕਿਉਂ, ਇਹਦੇ ਅੰਦਰ ਖਿੱਚ ਕਿਹੜੀ ਸੀ? ਮਤਲਬ ਆਇਆ ਕਿਉਂ ਦਾ ਮਤਲਬ ਇਹ ਨਹੀਂ ਵੀ ਕਿਉਂ ਆਇਆ ਭਾਈ, ਸਮਝਣ ਦੀ ਕੋਸ਼ਿਸ਼ ਵੀ ਤੂੰ ਤੇਰੇ ਅੰਦਰ ਖਿੱਚ ਕਿਹੜੀ ਪਈ। ਜਦੋਂ ਉਹਨੇ ਨਾ ਪ੍ਰਸ਼ਾਦੇ ਛਕ ਲਏ, ਦਾਸ ਨੇ ਵੀ ਛਕ ਲਏ, ਤੇ ਮੈਂ ਉਹਨੂੰ ਕਿਹਾ ਤੈਨੂੰ ਇੱਕ ਗੱਲ ਪੁੱਛਾਂ? ਕਹਿੰਦਾ ਪੁੱਛੋ। ਮੈਂ ਕਿਹਾ ਬਸ ਮੈਂ ਸਮਝਣਾ ਚਾਹੁੰਦਾ ਵੀ ਜਦੋਂ ਅਸੀਂ ਆਵਾਜ਼ ਦਿੱਤੀ ਤੈਨੂੰ ਸਮਝ ਕੀ ਆਇਆ ਤੇ ਕੀ ਗੱਲ ਸੀ ਜਿਹੜਾ ਤੂੰ ਇੰਨਾ ਖਿੱਚਿਆ ਆਇਆ ਪ੍ਰਸ਼ਾਦੇ ਵੱਲ, ਤੂੰ ਤਾਂ ਝੱਟ ਹੀ ਆ ਗਿਆ। ਕਹਿੰਦਾ ਮੈਂ ਇੱਥੇ ਕੰਮ ਕਰਦਾ ਹਾਂ, ਤਕਰੀਬਨ ਸੋਲਾਂ ਘੰਟੇ ਦਿਹਾੜੀ 'ਚ ਕੰਮ ਕਰਦਾ, ਔਰ ਉਹਦੇ ਬਦਲੇ ਮੈਨੂੰ ਪੇਟ ਭਰ ਕੇ ਖਾਣਾ ਨਹੀਂ ਮਿਲਦਾ, ਉਹਦੇ ਬਦਲੇ ਮੈਨੂੰ ਪੇਟ ਭਰ ਕੇ ਖਾਣਾ ਨਹੀਂ ਮਿਲਦਾ। ਅਸੀਂ ਕਿਰਤ ਕਣ ਹੋ ਗਏ ਪਿਆਰਿਓ। ਆ ਥੱਲੇ ਜਾਣਾ ਨਾ ਤੁਸੀਂ ਪ੍ਰਸ਼ਾਦਾ ਛਕਣ, ਥਾਲੇ ਵੱਲ ਵੇਖਿਓ, ਇੰਨੇ ਰਸਦਾਇਕ ਪ੍ਰਸ਼ਾਦੇ, ਇੰਨਾ ਰਸਦਾਇਕ ਔਰ ਫ੍ਰੀ ਚ ਮਿਲਦਾ ਹੈ। ਅੱਛਾ, ਕੋਈ ਕੰਡੀਸ਼ਨ ਹੈ? ਗੋਲਕ ਦੇ ਅੱਗੇ ਲਿਖਿਆ ਹੈ ਕਿ ਤੇਰਾ ਹੱਥ ਫੜਿਆ ਜਾਣਾ ਮਾਇਆ ਪਾ ਇੱਥੇ? ਨਾ ਨਾ, ਇਹੋ ਜੀ ਕੋਈ ਗੱਲ ਨਹੀਂ ਹੈ। ਮਾਇਆ ਪਾਉਣੀ ਤੇ ਆਪਣੇ ਸਤਿਗੁਰ ਦੇ ਪ੍ਰੇਮ ਚ ਪਾਉਣੀ, ਨਹੀਂ ਪਾਉਣੀ ਤਾਂ ਨਹੀਂ ਪਾਉਣੀ। ਪਰ ਗੱਲ ਇਹ ਆ, ਇੱਥੋਂ ਤੱਕ ਵੀ ਹੈ, ਜੇ ਤੇਰਾ ਨਹੀਂ ਦਿਲ ਕਰਦਾ ਤੂੰ ਭਾਵੇਂ ਮਹਾਰਾਜ ਨੂੰ ਵੀ ਨਾ ਨਮਸਕਾਰ ਕਰਨਾ ਹੀ, ਤੂੰ ਤਾਂ ਵੀ ਪ੍ਰਸ਼ਾਦਾ ਛਕ। ਵੇਖੋ ਨਾ ਕਿੰਨੀ ਖੂਬਸੂਰਤੀ ਹੈ। ਅਸੀਂ ਉਸ ਵੀਰ ਨੂੰ ਬਹੁਤ ਯਾਦ ਕਰਦੇ ਹਾਂ, ਕਿਉਂਕਿ ਜਦੋਂ ਉਹਨੂੰ ਯਾਦ ਕਰਦੇ ਹਾਂ ਨਾ ਤੇ ਸ਼ੁਕਰਾਨੇ ਵੱਲ ਜਾਂਦੇ ਪਿਆਰਿਓ, ਕਿ ਮਹਾਰਾਜ ਜੀ ਮੈਨੂੰ ਅਸਾਮ ਤੋਂ ਧਰਤੀ ਤੇ ਜਨਮ ਦਿੰਦਾ, ਸੋਲਾਂ ਘੰਟੇ ਮੈਂ ਕੰਮ ਕਰਦਾ, ਖਾਣ ਲਈ ਮੈਨੂੰ ਰੱਜ ਕੇ ਨਾ ਮਿਲਦਾ, ਤੇ ਫਿਰ ਮੈਂ ਤੈਨੂੰ ਉਲਾਮੇ ਦਿਆ ਕਰਨੇ ਸੀ। ਅੱਜ ਤੂੰ ਮੈਨੂੰ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਦੀਆਂ ਧਰਤੀਆਂ ਤੇ ਘੁਮਾਉਂਦਾ ਹੈ, ਤੇ ਮੈਂ ਫਿਰ ਵੀ ਕਿਰਤਕਣ ਹੋ ਕੇ ਤੈਨੂੰ ਉਲਾਮੇ ਹੀ ਦੇਈ ਜਾਂਦਾ, ਜਦੋਂ ਕਿ ਜਾਣਾ ਮੈਨੂੰ ਸ਼ੁਕਰਾਨੇ ਵੱਲ ਚਾਹੀਦਾ ਸੀ।